ਬਟਾਲਾ ਦੇ ਵਿੱਚ ਸਥਿਤ ਸ਼੍ਰੀ ਅਚਲੇਸ਼ਵਰ ਧਾਮ ਮੰਦਿਰ ਟਰਸਟ ਮੈਂਬਰਾਂ ਦੇ ਵੱਲੋਂ ਬਟਾਲਾ ਦੇ ਐਸਐਸਪੀ ਨੂੰ ਮਿਲ ਕੇ ਵਿਦੇਸ਼ 'ਚ ਬੈਠੇ ਵੱਖਵਾਦੀ ਗੁਰਪਤਵੰਤ ਸਿੰਘ ਖਿਲਾਫ ਉਹਨਾਂ ਦੇ ਜਿਹੜਾ ਹੈ ਕੀਤੇ ਜਾ ਰਹੇ ਹਿੰਦੂ ਸਿੱਖ ਭਾਈਚਾਰੇ ਖਿਲਾਫ ਬਿਆਨਬਾਜ਼ੀ ਕਰਨ ਅਤੇ ਧਮਕੀ ਦੇਣ ਨੂੰ ਲੈ ਕੇ ਮੰਦਿਰ ਦੇ ਵਿੱਚ ਸੁਰੱਖਿਆ ਦੇਣ ਦੀ ਮੰਗ ਕੀਤੀ ਗਈ ਹੈ। ਮੰਦਿਰ ਦੇ ਟਰਸਟੀ ਪਵਨ ਕੁਮਾਰ ਪੰਮਾ ਦਾ ਕਹਿਣਾ ਹੈ ਕਿ ਬੀਤੇ ਦਿਨੀ ਬਟਾਲਾ ਦੇ ਰੇਲਵੇ ਸਟੇਸ਼ਨ ਅਤੇ ਅਚਲ ਮੰਦਿਰ ਵਾਲੇ ਇਲਾਕੇ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਨਾਰੇ ਲਗਾਏ ਜਾ ਰਹੇ ਸੀ। ਅਜਿਹੇ ਵੱਖਵਾਦੀ ਨਾਰੇ ਜਿਹੜੇ ਲਗਾਏ ਜਾ ਰਹੇ ਸੀ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ। ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਦਾਂ ਬਿਆਨ ਜਿਹੜਾ ਸਾਹਮਣੇ ਆ ਰਿਹਾ ਉਹਨਾਂ ਦੇ ਵੱਲੋਂ ਤੇ ਨਾਲ ਹੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਦੀਵਾਲੀ ਤੋਂ ਕੁਝ ਦਿਨ ਬਾਅਦ ਅਚਲੇਸ਼ਵਰ ਧਾਮ ਵਿਖੇ ਵੀ ਇੱਕ ਵੱਡਾ ਦਿਹਾੜਾ ਨੌਵੀਂ ਦਸਵੀਂ ਦਾ ਮਨਾਇਆ ਜਾਂਦਾ, ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ ਭਰ ਤੋਂ ਸੰਗਤ ਆਉਂਦੀ ਹੈ। ਉਸ ਨੂੰ ਮੁੱਖ ਰੱਖਦੇ ਹੋਏ ਸੰਗਤ ਦੀ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਜਾਣ ਤੇ ਪੱਕੇ ਤੌਰ ਦੇ ਉੱਤੇ ਸੁਰੱਖਿਆ ਦਿੱਤੀ ਜਾਵੇ। ਤਾਂ ਹੁਣ ਕੀ ਕੁਝ ਕਹਿਣਾ ਹੈ ਪਵਨ ਕੁਮਾਰ ਪੰਮਾ, ਜੋ ਕਿ ਟਰਸਟੀ ਸ਼੍ਰੀ ਅਚਲੇਸ਼ਵਰ ਧਾਮ, ਇਸ ਪੂਰੇ ਬਿਆਨ ਦੇ ਉੱਤੇ ਤੁਹਾਡਾ ਕੀ ਕੁਝ ਕਹਿਣਾ, ਜ਼ਰੂਰ ਉਹ ਵੀ ਕਮੈਂਟਾਂ ਰਾਹੀਂ ਦੱਸਣਾ।